ਨਮਸਕਾਰ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sehaj Dairy Farm ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਮੰਡੀ ਡੱਬਵਾਲੀ ਦੇ ਵਿੱਚ, ਜਿਹੜੀ ਕਿ ਰਾਜਸਥਾਨ, ਹਰਿਆਣਾ, ਪੰਜਾਬ ਦੇ ਬਾਰਡਰ ਤੇ ਲੱਗਦੀ ਹੈ। ਅੱਜ ਆਪਾਂ ਜਾਣਕਾਰੀ ਲਵਾਂਗੇ ਵੀਰੇ ਮੱਝਾਂ ਤੇ ਗਾਵਾਂ ਦੇ ਰੇਟਾਂ ਬਾਰੇ, ਕੀ ਰੇਟ ਚੱਲਦੇ ਆ। ਸਾਰੇ ਕਿਸਾਨ ਵੀਰਾਂ ਨਾਲ ਗੱਲਬਾਤ ਕਰਾਂਗੇ ਆਪਾਂ। ਸਾਰੀ ਮੰਡੀ ਦੀ ਅਪਡੇਟ ਮਿਲਦੀ ਤੁਹਾਨੂੰ ਇਸ ਵੀਡੀਓ ਦੇ ਵਿੱਚ। ਜਿਸ ਕਿਸੇ ਵੀਰ ਨੇ ਗਾਂ ਮੱਝ ਬਾਰੇ ਜਾਣਨਾ, ਇਸ ਵੀਡੀਓ ਨੂੰ ਪੂਰਾ ਦੇਖਿਓ ਐਂਡ ਤੱਕ। ਬਹੁਤ ਚੰਗੇ ਚੰਗੇ ਜਾਨਵਰ ਆਏ ਹੋਏ ਨੇ। ਆਪਾਂ ਗੱਲਬਾਤ ਕਰਾਂਗੇ ਆਪਾਂ ਤੇ ਫਿਰ ਤੁਹਾਨੂੰ ਸਾਰੀ ਡਿਟੇਲ ਦੇ ਦਿੰਦੇ ਆ। ਐਂਡ ਤੱਕ ਬਣੇ ਰਹੋ ਵੀਰੇ ਵੀਡੀਓ ਦੇ ਵਿੱਚ। ਇੱਥੇ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਮੱਝ ਵੀ ਤੇ ਗਾਂ ਵੀ ਦੋਵੇਂ ਹੀ ਆਉਂਦੀਆਂ ਵੀਰੇ। ਇੱਕ ਸਾਈਡ ਗਾਵਾਂ ਦੀ ਮੰਡੀ ਲੱਗਦੀ ਆ, ਦੂਜੇ ਪਾਸੇ ਮੱਝਾਂ ਦੀ ਲੱਗਦੀ ਆ। ਬਹੁਤ ਹੀ ਚੰਗੇ ਹਵਾਨੇ ਦੀਆਂ, ਬਹੁਤ ਹੀ ਵੱਡੀਆਂ ਵੱਡੀਆਂ ਗਾਵਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ। ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਅਪਡੇਟ ਪਹਿਲਾਂ ਮਿਲ ਜਾਇਆ ਕਰੇ। ਆਜੋ ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਕੀ ਰੇਟ ਨੇ, ਕੀ ਚੱਲ ਰਿਹਾ ਗਾਵਾਂ ਮੱਝਾਂ ਦਾ, ਦੋਵਾਂ ਦੀ ਜਾਣਕਾਰੀ ਪਤਾ ਕਰਾਂਗੇ। ਆਜੋ ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਕੀ ਹਾਲ ਚਾਲ ਆ ਬਾਈ ਜੀ?
ਠੀਕ ਹੈ ਬਾਈ ਜੀ।
ਕੀ ਨਾਮ ਆ ਜੀ?
ਖੁਸ਼ਦੀਪ ਜੀ।
ਖੁਸ਼ਦੀਪ।
ਹਾਂਜੀ।
ਪਿੰਡ ਕਿਹੜਾ ਜੀ?
ਕੋਟ ਭਾਈ ਗਿੱਦੜਬਾਹਾ ਕੋਲੇ ਜੀ।
ਅੱਛਾ ਜੀ, ਅੱਜ ਮੰਡੀ ਡੱਬਵਾਲੀ ਦੇ ਵਿੱਚ ਕਿੰਨੇ ਜਾਨਵਰ ਲੈ ਕੇ ਆਏ ਹੋ?
ਇੱਕ ਜਾਨਵਰ ਜੀ।
ਇੱਕੋ ਗਾਂ ਲੈ ਕੇ ਆਏ ਹੋ?
ਹਾਂਜੀ।
ਅੱਛਾ ਜੀ, ਅੱਛਾ। ਤੇ ਕੀ ਪਹਿਲਾ ਸੂਆ ਕਿ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ, 6 ਦੰਦ ਹੈ ਜੀ।
ਅੱਛਾ ਜੀ, 6 ਦੰਦ।
ਹਾਂਜੀ, ਦੂਜਾ ਸੂਆ ਜੀ।
ਮਗਰ ਬੱਚਾ ਕਿ ਬੱਚੀ?
ਬੱਚਾ ਹੈ ਜੀ।
ਅੱਛਾ, ਕਿੰਨੇ ਦਿਨ ਹੋ ਗਏ ਜੀ ਸੂਈ ਨੂੰ?
ਇਹ ਸੂਈ ਹੈ ਜੀ, ਪਿਛਲੇ ਵੀਰਵਾਰ ਸੂਈ ਹੈ ਜੀ।
ਅੱਛਾ, ਕਿੰਨਾ ਦੁੱਧ ਕਿੰਨਾ ਜੀ ਇਹ ਥੱਲੇ?
ਦੁੱਧ ਹੈ ਬੌਲਾ ਜੀ 25 ਕਿਲੋ ਜੀ।
ਬੌਲਾ 25 ਕਿਲੋ।
ਹਾਂਜੀ।
ਕਿੰਨੇ ਦੁੱਧ ਦੀ ਆਸ ਆ, ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਬਾਹਲਾ ਤਾਂ ਨਹੀਂ ਕਹਿੰਦੇ ਜੀ, 32 ਕਿਲੋ ਦੇ ਸਕਦੀ ਹੈ ਜੀ।
32 ਕਿਲੋ।
ਹਾਂਜੀ।
ਅੱਛਾ ਜੀ,
ਬਾਕੀ ਅਗਲੇ ਦੀ ਸੇਵਾ ਜੀ ਗਾਂਹ ਜਾ ਕੇ।
ਠੀਕ ਹੈ ਜੀ। ਹਾਂ, ਉਹ ਜਿਵੇਂ ਸੇਵਾ ਕਰੂਗਾ ਉਹ ਜਿਹਾ ਦੁੱਧ ਪਾਲੂਗਾ ਹਨਾ।
ਹਾਂਜੀ।
ਪ੍ਰਾਈਸ ਥੋੜਾ ਜਿਹਾ ਵੱਧ ਲੱਗੂਗਾ ਬਾਈ, ਪ੍ਰਾਈਸ ਲੱਗੂਗਾ 1,70,000, 1,80,000।
ਇੱਕ ਵਾਰੀ ਨੰਬਰ ਬੋਲ ਦਿਓ ਯਾਰ।
94787 11587।
ਇੱਕ ਵਾਰੀ ਹੋਰ ਬੋਲ ਦਿਓ।
94787 11587।
ਠੀਕ ਹੈ ਜੀ।
ਠੀਕ ਹੈ।
ਕੀ ਹਾਲ ਚਾਲ ਆ ਬਾਬਾ ਜੀ?
ਠੀਕ, ਵਧੀਆ, ਚੜ੍ਹਦੀ ਕਲਾ ਜੀ।
ਹੋਰ ਠੀਕ ਹੋ?
ਵਧੀਆ, ਚੜ੍ਹਦੀ ਕਲਾ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਹੈ ਸਤਪਾਲ ਸਿੰਘ।
ਪਿੰਡ ਜੀ?
ਪਿੰਡ ਮੱਲਵਾਲਾ।
ਇਹ ਕਿੱਥੇ ਜੇ ਰਹਿ ਜਾਂਦਾ ਜੀ ਇਹ?
ਆਪਣਾ ਡੱਬਵਾਲੀ, ਬਠਿੰਡਾ ਡੱਬਵਾਲੀ ਰੋਡ ਤੋਂ, ਸੰਗਤ ਮੰਡੀ ਤੋਂ 8 ਕਿਲੋਮੀਟਰ ਹੈ।
ਠੀਕ ਹੈ ਜੀ। ਤੇ ਕਿੰਨੇ ਜਾਨਵਰ ਲੈ ਕੇ ਆਏ ਹੋ ਮੰਡੀ 'ਚ?
ਇੱਕੋ ਹੀ ਲੈ ਕੇ ਆਈ ਆਪਦਾ।
ਅੱਛਾ ਜੀ, ਐਚਐਫ ਗਾਂ ਲੈ ਕੇ ਆਏ ਹੋ?
ਹਾਂ।
ਇਹ ਕਿੰਨਵੇਂ ਸੂਏ ਆ ਜੀ?
ਪਹਿਲੇ ਸੂਏ।
ਅੱਛਾ ਜੀ। ਕਦੋਂ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਰਾਤ 2:30 ਵਜੇ ਸੂਈ ਹੈ, 2:30।
ਮਗਰ ਬੱਚਾ ਕਿ ਬੱਚੀ?
2:45। ਬੱਚਾ।
ਬੱਚਾ ਜੀ।
ਬੱਚਾ।
ਠੀਕ ਹੈ ਜੀ। ਤੇ ਕਿੰਨਾ ਦੁੱਧ ਆ ਜੀ?
ਦੁੱਧ ਤਾਂ ਪਹਿਲੇ ਸੂਏ ਹੈ, ਇਹਦੀ ਮਾਂ ਥੱਲੇ ਸੀਗਾ 25 ਲੀਟਰ।
ਅੱਛਾ ਜੀ।
ਹਾਂ, 25-28 ਲੀਟਰ ਦਾ ਹੀ ਵਧੀਆ।
ਇੱਕ ਵਾਰੀ ਤੋੜ ਕੇ ਦਿਖਾ ਦਿਓ ਜੀ, ਲੰਮੀ ਤੋੜ ਦਿਓ ਜੀ। ਕੀ ਰੇਟ ਹੈ ਜੀ ਇਹਦਾ?
ਰੇਟ ਇਹਦਾ 1.25 ਲੱਖ ਰੁਪਈਆ, 1.25।
ਅੱਛਾ, ਤੇ ਗਾਹਕਾਂ ਦਾ ਫਿਰ ਮਾਨਤਾਨ ਕਰ ਦੋਗੇ ਜੇ ਕੋਈ ਲੈਣਾ ਹੋਵੇ?
ਹਾਂ ਹਾਂ, ਕਰਾਂਗੇ, ਪੂਰਾ ਕਰਾਂਗੇ।
ਖੁਸ਼ ਕਰਕੇ ਤੋਰੋਗੇ ਜਮਾਂ ਜੀ?
ਜਮਾ ਖੁਸ਼ ਕਰਕੇ।
ਤੇ ਤੁਸੀਂ ਆਪਦਾ ਨੰਬਰ ਦੱਸ ਦਿਓ ਜੀ ਇੱਕ ਵਾਰੀ।
99887 31530।
ਇੱਕ ਵਾਰੀ ਹੋਰ ਬੋਲ ਦਿਓ।
99887 31530।
ਠੀਕ ਹੈ ਜੀ, ਠੀਕ ਹੈ। ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ?
ਹਾਂ, ਠੀਕ ਠਾਕ ਵੀਰੇ।
ਕੀ ਨਾਮ ਆ ਜੀ?
ਅੰਗਰੇਜ਼ ਸਿੰਘ ਬਾਈ।
ਅੱਛਾ, ਪਿੰਡ ਕਿਹੜਾ ਜੀ?
ਸਾਹੋ ਕੇ।
ਸਾਹੋ ਕੀ ਕਿੱਥੇ ਰਹਿ ਜਾਂਦਾ ਜੀ ਇਹ?
ਸੰਗਰੂਰ ਜ਼ਿਲ੍ਹਾ ਵੀਰੇ।
ਸੰਗਰੂਰ ਜ਼ਿਲ੍ਹਾ।
ਹਾਂ।
ਅੱਛਾ, ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਹੋ?
ਦੋ ਬੱਸੀਆਂ ਲੈ ਕੇ ਆਇਆ ਬਾਈ।
ਅੱਛਾ, ਲੱਗਿਆ ਕਿਸੇ ਤੇ ਮੁੱਲ ਮੱਲ?
ਹਾਂ, ਲਾਈ ਜਾਂਦੇ ਨੇ ਮੁੱਲ ਵੀਰੇ।
ਅੱਛਾ ਜੀ।
ਹਾਂ।
ਤੇ ਇਹ ਕਿੰਨਵੇਂ ਆ ਜੀ?
ਪਹਿਲੇ ਸੂਏ ਨੇ ਦੋਨੇ, ਭਲੂਣਾ ਨੇ ਬਾਈ।
ਭਲੂਣ ਬੱਚੀ ਮੰਨ ਕੇ ਚੱਲ ਵੀ ਅੱਧਾ ਪਹਿਲੇ ਸੂਈ ਹੈ।
ਹਾਂ ਹਾਂ, ਪਹਿਲਣਾ ਪਹਿਲਣਾ ਸੂਈਆਂ ਹੋਈਆਂ ਤਾਜ਼ੀਆਂ।
ਠੀਕ ਹੈ ਜੀ, ਠੀਕ ਹੈ। ਤੇ ਦੋਵੇਂ ਐਚਐਫ ਹੀ ਆ?
ਹਾਂ, ਐਚਐਫ ਪਿਓਰ ਜਮਾ।
ਹਨਾ ਜੀ? ਤੇ ਦੁੱਧ ਕਿੰਨਾ ਕੁ ਆ ਜੀ ਦੋਵਾਂ ਥੱਲੇ?
ਇੱਕ ਥੱਲੇ 15-16 ਕਿਲੋ ਤਿਆਰ ਹੈ, ਇਹਦੇ ਕੋਲ 18-20 ਕਿਲੋ ਤਿਆਰ ਹੈ ਬਾਈ।
ਠੀਕ ਹੈ ਜੀ। ਤੇ ਆਪਾਂ ਜੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਕਿੰਨਾ ਕੁ ਹੈ ਜੀ?
ਮੁੱਲ ਇਹਦਾ 95,000 ਹੈ, ਉਹਦਾ 75,000 ਰੁਪਏ ਜੀ।
ਠੀਕ ਹੈ ਜੀ। ਤੇ ਦੁੱਧ ਦੋਵਾਂ ਥੱਲੇ?
17-18 ਕਿਲੋ, ਇੱਕ ਥੱਲੇ 14-15 ਕਿਲੋ।
ਠੀਕ ਹੈ ਜੀ। ਮਾੜਾ ਜਿਹਾ ਲੰਮੀਆਂ ਤੋੜ ਕੇ ਦਿਖਾ ਦੇ ਬਈ ਆ।
ਇਹਨੂੰ ਤੋੜ ਦੇ ਨੂੰ ਫੜਾ ਦੇ ਚਾਚੇ ਨੂੰ।
ਉਹ ਵੀ ਤੋਰ ਦੇ। ਪਾਣੀ ਤੇ ਲਾ ਦੇ।
ਜੇ ਆਪਾਂ ਮੁੱਲ ਦੀ ਗੱਲ ਕਰੀਏ, ਜਿਹੜਾ ਤੁਸੀਂ ਮੁੱਲ ਮੰਗਿਆ ਹੈ, ਉਹ ਤੋਂ ਕੋਈ ਮਾਣ ਤਾਣ ਕਰ ਦੋਗੇ?
ਹਾਂਜੀ, ਹਾਂ ਵੀਰੇ, ਆਪਾਂ 5-4 ਹਜ਼ਾਰ ਰੁਪਏ ਮਾਨਤਾਨ ਕਰਦਾ ਵੀਰੇ ਦੋਨਾਂ ਚੋਂ।
ਬੰਦੇ ਨੂੰ ਵਧੀਆ ਖੁਸ਼ ਕਰਕੇ ਤੋਰੋਗੇ?
ਹਾਂ, ਖੁਸ਼ ਕਰਕੇ।
ਅੱਛਾ, ਤੇ ਆਪਦਾ ਨੰਬਰ ਦੱਸ ਦਿਓ ਜੀ।
98784 66706, 98784 66706।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਜੀ। ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਕੀ ਨਾਮ ਆ ਵੀਰੇ?
ਸਲੀਮ ਖਾਨ।
ਸਲੀਮ ਖਾਨ। ਮੰਡੀ ਤੇ ਕਿੰਨੇ ਪਸ਼ੂ ਲੈ ਕੇ ਆਏ ਬਾਈ?
6 ਪਸ਼ੂ ਦੀ ਵੀਰੇ। ਕਿਹੜੀ? 6 ਪਸ਼ੂ।
6 ਪਸ਼ੂ ਲੈ ਕੇ ਆਏ ਹੋ। ਕਿਹੜੀ ਕਿਹੜੀ ਨਸਲ ਦੀਆਂ ਵੀਰੇ?
ਹੈ ਸ਼ਹਿਰ, ਜਰਸੀ, HF, ਕ੍ਰੋਸ।
ਠੀਕ ਹੈ ਜੀ। ਤੇ ਮੁੱਲ ਮੱਲ ਲੱਗੀ ਜਾਂਦੇ ਆ ਵਧੀਆ?
ਮੁੱਲ ਵਧੀਆ ਲੱਗੀ ਜਾਂਦੇ ਵੀਰੇ।
ਠੀਕ ਹੈ ਜੀ, ਠੀਕ ਹੈ। ਕਿੰਨੇ ਕਿੰਨੇ ਦੁੱਧ ਵਾਲੀਆਂ ਵੀਰੇ?
ਵੀਰੇ 30 ਵਾਲੀ ਵੀ ਨੇ, 20 ਵਾਲੀ ਵੀ ਨੇ, 15 ਵਾਲੀਆਂ ਵੀ ਨੇ।
ਠੀਕ ਹੈ। ਤੇ ਕੀ ਮੁੱਲ ਕੀ ਕਰਦੇ ਹੋ ਤੁਸੀਂ?
ਮੁੱਲ ਵੀਰੇ 60,000 ਤੋਂ ਲੈ ਕੇ 1.5 ਲੱਖ ਤੱਕ ਮੰਗਦੇ ਆ।
ਠੀਕ ਹੈ ਜੀ। ਤੇ ਜੇ ਗਾਹਕ ਆਵੇ ਕੋਈ ਮਾਣ ਤਾਣ ਵਧੀਆ ਕਰ ਦੋਗੇ ਖੁਸ਼ ਹੋ ਕੇ?
ਮਾਨਤਾਨ ਪੂਰਾ ਵਧੀਆ ਵੀਰੇ।
ਠੀਕ ਹੈ ਜੀ। ਤੇ ਆਹ ਗਾਂ ਜੀ
ਇਹ ਦੂਜਾ ਭਲੂਣ ਬੱਚੀ ਆ, ਦੋ ਦੰਦ
ਚਲਾ ਕੇ ਦਿਖਾ ਦੇ ਵੀਰੇ।
ਆ, ਤੋਰ ਦੇ।
ਤੋਰਿਓ ਜੀ।
ਇਹ ਗਰਲੈਂਡੋ ਚ ਪੈਂਦੇ ਆ ਬਾਈ।
ਗਰਲੈਂਡੋ ਚਲਾ ਕੇ ਦਿਖਾ ਦਿਓ ਜੀ।
ਦੋ ਦੰਦ ਬੱਚਾ।
ਹਾਂ, ਉਹਦੇ ਤੋਂ ਤਲਕੀ ਹੋਣੀ ਹੈ, ਸਾਡੇ ਸੀਰੀ ਤੋਂ ਬਾਹਰ ਲੈ ਕੇ ਪਾਣੀ ਪਿਆਉਂਦਾ ਹੁੰਦਾ।
ਇੱਥੇ ਬੰਦ ਬਾਂਸ ਨਾਲ ਯਾਰ, ਬਾਂਸ ਨਾਲ ਕਾਹਨੂੰ ਧੁੱਪੇ ਬੰਨ੍ਹਦਾ?
ਹਰ ਟਾਈਮ ਪਸ਼ੂ ਤੁਹਾਡੇ ਕੋਲ ਰਹਿੰਦੇ ਰਹਿੰਦੇ ਆ ਜੀ?
ਹਾਂ ਵੀਰੇ, ਘਰੇ ਰਹਿੰਦੇ 5-6 ਜਾਨਵਰ ਹਰ ਵਕਤ ਹੁੰਦੇ ਆ।
ਘਰੇ ਕਿੰਨੇ ਜਾਨਵਰ ਆ ਜੀ? ਅੱਛਾ ਜੀ। ਤੇ ਆਪਣਾ ਲੈ ਵਿੱਚ ਦਾ ਕੰਮ ਆ ਮੰਨ ਕੇ ਚੱਲੋ।
ਹਾਂ।
ਅੱਛਾ ਜੀ। ਤੇ ਨੰਬਰ ਬੋਲ ਦਿਓ ਆਪਦਾ।
84277 76727।
ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ।
84277 76727।
ਠੀਕ ਹੈ ਜੀ। ਠੀਕ ਹੈ ਜੀ, ਓਕੇ ਜੀ।